ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਦੋਸ ਨ ਕਾਹੂ ਦੀਜੀਐ, ਪ੍ਰਭ ਆਪਣਾ ਧਿਆਈਐ। ਜਿਤ ਸੇਵਿਐ ਸੁਖ ਹੋਈ ਘਣਾ, ਮਨ ਸੋਈ ਗਾਈਐ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀ, ਪਾਵਨ ਸ਼ਬਦ ਰਾਗ ਬਿਲਾਵਲ ਅੰਦਰ ਪੰਚਮ ਪਾਤਸ਼ਾਹ ਮਹਾਰਾਜ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੁਆਰਾ ਰਚਿਤ ਹੈ। ਰਸਨਾ ਦਾ ਉਚਾਰਨ ਹੈ ਤੇ ਪਾਵਨ ਅੰਕ 809 ਤੇ ਸੁਭਾਇਮਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਇਸ ਸ਼ਬਦ ਦੇ ਰਾਹੀਂ ਸਤਿਗੁਰਾਂ ਨੇ ਕਿਰਪਾ ਕੀਤੀ, ਮਿਹਰ ਕੀਤੀ ਕਿ ਭਾਈ ਉਸ ਪਰਮਾਤਮਾ ਪਰਮੇਸ਼ਰ ਦੇ ਨਾਲ ਤੂੰ ਜੁੜ ਜਾ, ਦੋਸ਼ ਨਹੀਂ ਕਿਸੇ ਨੂੰ ਦੇਣਾ। ਭਾਵ ਜੋ ਮੈਂ ਕੀਆ ਸੋ ਮੈਂ ਪਾਇਆ, ਦੋਖ ਦੀਜੈ ਅਵਰ ਜਨਾ, ਦੋਸ ਕਰਮਾ ਆਪਣਿਆ। ਦੋਸ ਨਾ ਕਾਹੂ ਦੀਜੀਐ, ਪ੍ਰਭ ਆਪਣਾ ਧਿਆਈਐ। ਹੇ ਜੀਵਾਤਮਾ, ਕਿਸੇ ਤੋਂ ਕਟਾਕਸ਼ ਨਾ ਕਰ, ਕਿਸੇ ਉੱਤੇ ਦੋਸ਼ ਨਾ ਮੜ੍ਹ, ਸਗੋਂ ਆਪਣੇ ਪਰਮਾਤਮਾ ਦਾ ਧਿਆਨ ਧਰ। ਸਤਿਗੁਰਾਂ ਨੇ ਮਿਹਰ ਕੀਤੀ ਕਿ ਜੀਵਾਤਮਾ ਤੂੰ ਰੱਬ ਨੂੰ ਸਿਮਰ, ਅਕਾਲ ਪੁਰਖ ਦਾ ਸਿਮਰਨ ਕਰ। ਜਿਤ ਸੇਵਿਐ ਸੁਖ ਹੋਏ, ਜਿਹਦੀ ਸੇਵਾ ਦੇ ਨਾਲ ਪਰਮਾਤਮਾ ਦੀ ਸੇਵਾ, ਇਸ ਵਾਹਿਗੁਰੂ ਦਾ ਨਾਮ ਜਪਣਾ, ਪਰਮਾਤਮਾ ਦੇ ਗੁਣਗਾਨ ਕਰਨੇ, ਜਿਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਦੀ ਸੇਵਾ ਕੀਤਿਆਂ ਸੁੱਖਾਂ ਦੀ ਪ੍ਰਾਪਤੀ ਕਿੰਨੀ ਘਣਾ, ਬਹੁਤ ਜ਼ਿਆਦਾ ਆਤਮਿਕ ਆਨੰਦ ਬਣੇਗਾ, ਸੰਸਾਰਕ ਜੀਵਨ ਸੁਖੀ ਹੋ ਜਾਏਗਾ। ਮਨ ਸੋਈ ਗਾਈਐ, ਮਨ ਕਰਕੇ ਗਾਈਏ ਪਰਮਾਤਮਾ ਦੀ ਸਿਫਤ ਸਾਲਾਹ, ਭਾਵ ਆਨੰਦ ਵਿੱਚ ਆ ਕੇ ਠਾਕੁਰ ਗਾਈਐ ਆਤਮ ਰੰਗ, ਕਿ ਆਤਮਾ ਦੇ ਰੰਗ ਵਿੱਚ ਪ੍ਰੇਮ ਦੇ ਨਾਲ ਭਿੱਜ ਕੇ ਉਸ ਵਾਹਿਗੁਰੂ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰ, ਇਕਾਗਰਤਾ ਦੇ ਨਾਲ ਇੱਕ ਚਿੱਤ ਹੋ ਕੇ ਰੱਬ ਦਾ ਸਿਮਰਨ ਕਰ ਭਾਈ, ਤੈਨੂੰ ਬਹੁਤ ਜ਼ਿਆਦਾ ਸੁੱਖ ਮਿਲਣਗੇ।
ਗੁਰੂ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਇਹ ਮਨ ਦੀ ਅਵਸਥਾ ਵਾਸਤੇ ਹੈ। ਮਨ ਨੂੰ ਸੰਬੋਧਨ ਕਰਦੀ ਹੈ ਕਿ ਮਨਾ, ਤੂੰ ਗੁਰੂ ਦੇ ਚਰਨਾਂ ਵਿੱਚ ਆ ਕੇ ਢਹਿ ਪਏ, ਸਿਮਰਨ ਕਰ, ਆਨੰਦ ਹੀ ਆਨੰਦ ਹੈ, ਸੁੱਖ ਹੀ ਸੁੱਖ ਹੋਣਗੇ। ਗੁਰੂ ਪਿਆਰੇ, ਆਪਾਂ ਸੰਸਾਰਕ ਜੀਵ ਆਪਣੀ ਸਫਲਤਾ ਦੇ ਲਈ, ਕੰਮ ਕਾਜ ਦੇ ਲਈ, ਪਰਿਵਾਰ ਨੂੰ ਸੈੱਟ ਕਰਨ ਦੇ ਲਈ, ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜਾਂ ਹੋਰ ਕਈ ਤਰ੍ਹਾਂ ਦੇ ਹੀਲੇ ਕਰਦੇ ਨੇ। ਅਧਿਆਤਮਿਕ ਤੌਰ 'ਤੇ ਅਸੀਂ ਘੱਟ ਹੀ ਆਪਣੇ ਨਾਮ ਦੇ ਮਨ ਦੇ ਵਿੱਚ ਨਾਮ ਨੂੰ ਵਸਾਉਂਦੇ। ਆਤਮਾ ਕਰਕੇ ਜੀਵਨ ਸਾਡਾ ਰੁਕਿਆ ਰਹਿੰਦਾ ਹੈ, ਸੰਸਾਰਕ ਜੀਵਨ ਸਾਡਾ ਚੱਲਦਾ ਰਹਿੰਦਾ ਹੈ, ਸਮਾਜਿਕ ਤੌਰ 'ਤੇ ਵੀ ਸਾਡਾ ਜੀਵਨ ਚੱਲਦਾ ਰਹਿੰਦਾ ਹੈ, ਆਰਥਿਕ ਤੌਰ 'ਤੇ ਵੀ ਤਰੱਕੀ ਹੁੰਦੀ ਹੈ। ਪਰ ਆਤਮਾ ਕਰਕੇ ਜੀਵ ਆਤਮਾ ਕਈ ਵਾਰੀ ਸੋਚਦਾ ਹੈ ਕਿ ਨਹੀਂ ਜੀ, ਬਾਅਦ ਵਿੱਚ ਨਾਮ ਜਪਾਂਗੇ। ਐਸਾ ਨਹੀਂ ਭਾਈ, ਮਹਾਰਾਜ ਕਹਿ ਰਹੇ ਨੇ, ਭਾਈ ਤੂੰ ਕੰਮ ਵੀ ਕਰ, ਸੰਸਾਰਕ ਪਰਿਵਾਰ ਵਿੱਚ ਵੀ ਰਹਿ, ਪਰ ਉਸ ਵਾਹਿਗੁਰੂ ਦੇ ਨਾਲ ਜ਼ਰੂਰ ਸਮਾਂ ਕੱਢ ਕੇ ਨਾ ਸਿਮਰਨ ਕਰ। ਪਾਠ ਦੇ ਰਾਹੀਂ, ਸੇਵਾ ਦੇ ਰਾਹੀਂ, ਕਥਾ ਕੀਰਤਨ ਨਾਲ ਜੁੜ ਕੇ ਦੇਖ ਪਰਮਾਤਮਾ ਕਿੰਨੀ ਕਿਰਪਾ ਕਰਦਾ ਹੈ। ਪਰਮੇਸ਼ਰ ਜੀਵ ਆਤਮਾ ਨੂੰ ਕਦੇ ਫਿਰ ਕਿਸੇ ਵੀ ਭਟਕਣਾ ਵਿੱਚ ਨਹੀਂ ਪੈਣ ਦਿੰਦਾ, ਕੋਈ ਔਕੜ ਨਹੀਂ ਬਣਦੀ। ਜੇ ਔਕੜ ਕੋਈ ਆਏ ਵੀ, ਉਸ ਨੂੰ ਪਰਮੇਸ਼ਰ ਆਪ ਜੀਵ ਆਤਮਾ ਇੰਨਾ ਹੌਸਲਾ ਉਦਮ ਬਖਸ਼ਦਾ ਹੈ, ਉਹ ਔਕੜ ਨੂੰ ਸਹਿ ਜਾਂਦਾ ਹੈ। ਸਹਿੰਦਾ ਵੀ ਕਿਵੇਂ? ਅਰਦਾਸ ਕਰਦਾ ਆਪਣੇ ਗੁਰੂ ਅੱਗੇ, ਮਹਾਰਾਜ ਜੀ, ਤੇਰੀ ਕਿਰਪਾ, ਜੋ ਹੋਇਆ ਉਹ ਤੇਰਾ ਹੁਕਮ, ਬਸ ਕਿਰਪਾ ਕਰੀਂ, ਇਸ ਔਕੜ ਮੈਂ ਬਾਹਰ ਨਿਕਲ ਜਾ, ਤੂੰ ਨਾ ਵਿਸਰੇ, ਤੇਰਾ ਨਾਮ ਨਾ ਭੁੱਲੇ। ਮਨ ਕਰਕੇ ਭਾਈ ਸਿਮਰਨ ਕਰਨਾ ਹੈ। ਕਹੀਏ ਕਾਇ ਪਿਆਰੇ ਤੁਝ ਬਿਨਾ। ਇੱਥੇ ਦੱਸਿਆ ਮਹਾਂ ਵੀ ਰੱਬ ਤੋਂ ਬਿਨਾਂ ਹੋਰ ਕਿਸ ਨੂੰ ਗੱਲ ਕਹੀਏ, ਜੋ ਕਰਨ ਵਾਲਾ ਪਰਮਾਤਮਾ ਹੈ। ਵਾਹਿਗੁਰੂ ਨੇ ਦੁੱਖਾਂ ਤੋਂ ਦੂਰ ਕਰਨਾ, ਬਚਾਉਣਾ ਹੈ, ਸੁੱਖਾਂ ਦੀ ਦਾਤ ਦੇਣੀ, ਕਾਰਜ ਰਾਸ ਕਰਨੇ, ਸਰੀਰ ਕਰਕੇ ਵੀ ਸੁੱਖ ਦੇਣੇ ਨੇ, ਆਤਮਾ ਕਰਕੇ ਵੀ ਆਨੰਦ ਬਣਨਾ, ਫਿਰ ਵੀ ਕਿਸੇ ਨੂੰ ਕਿਉਂ ਕਹਿਣਾ? ਇੱਥੇ ਮਹਾਰਾਜ ਜੀ ਨੇ ਇੱਕੋ ਪਰਮਾਤਮਾ ਦੀ ਭਗਤੀ ਜ਼ੋਰ ਪਾਇਆ, ਇੱਕੋ ਅਕਾਲ ਪੁਰਖ, ਕਿ ਵਾਹਿਗੁਰੂ ਸਿਮਰਨ ਨਾਲ, ਇੱਕ ਪਰਮਾਤਮਾ ਦੀ ਆਰਾਧਨਾ ਕਰਨ ਨਾਲ ਭਾਈ ਆਨੰਦ ਬਣਦਾ, ਉਸ ਤੋਂ ਬਿਨਾਂ ਹੋਰ ਕਿਹਨੂੰ ਕਹਿਣਾ? ਭਾਵ ਜੀਵ ਆਤਮਾ ਗੁਰਸਿੱਖ ਪਿਆਰੇ ਕੇਵਲ ਅਕਾਲ ਪੁਰਖ ਦਾ ਧਿਆਨ ਧਰ ਕੇ ਆਪਣੇ ਗੁਰੂ ਦੇ ਨਾਲ ਜੁੜ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ ਜੀ। ਇਹ ਅਵਸਥਾ ਗੁਰੂ ਸਾਹਿਬ ਜੀ ਆਪ ਕਿਰਪਾ ਕਰਦੇ ਨੇ। ਤੁਮ ਦਿਆਲ ਸੁਆਮੀ, ਹੁਣ ਪਰਮਾਤਮਾ ਦਾ ਬਿਰਦ ਹੈ ਜੋ ਦਇਆਵਾਨ ਹੈ। ਅਕਾਲ ਪੁਰਖ ਦਇਆਵਾਨ, ਤਰਸ ਕਰਦਾ ਹੈ, ਸਭ ਅਵਗੁਣ ਹਮਾ। ਇੱਥੇ ਮਹਾਰਾਜ ਨੇ ਜੀਵ ਆਤਮ ਦੇਖੋ, ਵਾਹਿਗੁਰੂ ਦਾ ਰੂਪ ਨੇ ਗੁਰੂ ਸਾਹਿਬ ਜੀ। ਆਪਣੇ ਆਪ ਤੇ ਗੱਲ ਲਾ ਕੇ ਸਾਨੂੰ ਸਮਝਾਉਂਦੇ ਨੇ ਵੀ ਪ੍ਰਾਣੀ ਜੀ ਔਗਣਾਂ ਦਾ ਭਰਿਆ ਪਿਆ। ਹਮ ਔਗਣ ਭਰੇ ਇਹ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਧ ਦਾਰਾ ਸੋ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਸੰਗਤ ਨਾਲ ਜੁੜ ਕੇ ਨਾਮ ਕਮਾਇਆ, ਸਾਡੀ ਭਾਵਨਾ ਗੁਰੂ ਵਾਲੇ ਪਾਸੇ ਹੋ ਜਾਂਦੀ ਹੈ ਤੇ ਤ੍ਰਿਸ਼ਨਾ ਜੋ ਭੁੱਖ ਸੀ ਪਦਾਰਥ ਉਹ ਹਟ ਜਾਂਦੀ ਹੈ। ਇੱਕ ਰੱਜ ਆਉਂਦਾ ਨਾਮ ਵਿੱਚੋਂ, ਸੰਤੋਖ ਮਿਲਦਾ ਬਾਣੀ ਵਿੱਚੋਂ ਕਿ ਮਹਾਰਾਜ ਸਾਡੇ ਕੋਈ ਇੰਨੇ ਗੁਣ ਨਹੀਂ, ਤੂੰ ਤਰਸ ਕਰ, ਮਿਹਰ ਕਰ, ਔਗਣ ਨਾ ਚਿਤਾਰ, ਆਪਣੇ ਬਿਰਦ ਦੀ ਪਾਲਣਾ ਕਰ, ਆਪਣੇ ਬਣਾ ਲਾ ਜੀ। ਜਿਉ ਤੁਮ ਰਾਖੋ ਤਿਉ ਰਹਾ, ਅਵਰ ਨਹੀਂ ਚਾਰਾ। ਚਾਰਾ ਹੀਲਾ ਰੱਬ ਜੀ, ਜਿਵੇਂ ਤੂੰ ਰੱਖ, ਜਿਹੜੀ ਅਵਸਥਾ ਵਿੱਚ ਰੱਬ ਰੱਖਦਾ ਹੈ ਉਸ ਵਿੱਚ ਹੀ ਮੈਂ ਖੁਸ਼ ਹਾਂ, ਹੋਰ ਕੋਈ ਚਾਰਾ ਨਹੀਂ। ਜਿਸ ਠਾਕੁਰ ਸੋ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਪੰਚਮ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਭਾਈ, ਵਾਹਿਗੁਰੂ ਤੇ ਕਿੰਤੂ ਨਹੀਂ, ਕਟਾਕਸ਼ ਨਹੀਂ, ਨਮਸਕਾਰ। ਬਾਰ ਬਾਰ ਅਰਦਾਸਾਂ ਬੇਨਤੀਆਂ ਕਰੀਏ ਕਿ ਮਹਾਰਾਜ ਭੁੱਲਣਹਾਰ ਹਾਂ, ਆਪ ਹੀ ਬਖਸ਼ੰਦ ਹੋ, ਤੇਰੀ ਕਿਰਪਾ ਹੋ ਜੇ, ਤੁਹਾਡੀ ਦਇਆ ਹੋ ਜੇ, ਅੰਦਰੋਂ ਕਿਹਾ ਕਰੋ। ਗੁਰਦੁਆਰਾ ਸਾਹਿਬ ਜਾ ਕੇ, ਆਪਣੇ ਘਰ ਬੈਠ ਕੇ ਵੀ ਨਾ ਕਿ ਗੁਰੂ ਸਾਹਿਬ ਮੇਰੇ ਆਲੇ ਦੁਆਲੇ ਮੇਰੀ ਗੱਲ ਸੁਣਨੇ ਨੇ, ਮੇਰੀ ਬੇਨਤੀਆਂ ਸੁਣਨੇ ਨੇ, ਪ੍ਰਤੱਖ ਮਹਿਸੂਸ ਕਰਕੇ ਅੰਦਰੋਂ ਅਹਿਸਾਸ ਹੋਵੇ ਕਿ ਹਾਂ ਗੁਰੂ ਦਾ ਮੈਂ ਸਿੱਖ ਹਾਂ ਤੇ ਗੁਰੂ ਮੇਰੇ ਨਾਲ। ਫਿਰ ਗੱਲਾਂ ਕਰੋ ਗੁਰੂ ਦੇ ਨਾਲ। ਗੁਹਜ ਗੱਲ ਕੀਜੈ ਸਤਿਗੁਰ ਪਾਸ, ਜਿਹੜੀ ਗੱਲਾਂ ਕਿਸੇ ਹੋਰ ਨਾਲ ਨਹੀਂ ਸਾਂਝ ਕਰਦੇ, ਉਹ ਗੁਰੂ ਸਾਹਿਬ ਨਾਲ ਸਾਂਝ ਬਣਾਇਆ ਕਰੋ। ਫਿਰ ਗੁਰੂ ਸਾਹਿਬ ਨਾ ਉਸ ਗੱਲ ਦੇ ਵਿੱਚ ਤੁਹਾਨੂੰ ਬਾਹਰ ਕੱਢ ਦੇਣਗੇ। ਕੋਈ ਔਕੜ ਹੈ ਜਾਂ ਕੋਈ ਵੀ ਉਲਝਣ ਹੈ, ਉਹ ਦੂਰ ਹੋ ਜਾਏਗੀ ਗੁਰੂ ਸਾਹਿਬ ਦਾ ਧਿਆਨ ਲਾਇਆ। ਬਸ ਇਹ ਜਾਣ ਕੇ ਕਿ ਗੁਰੂ ਮੇਰੇ ਨਾਲ ਹੈ, ਅੰਗ ਸੰਗ ਸਹਾਈ ਹੈ ਜੀ। ਸੰਸਾਰਿਕ ਜੀਵਨ ਹੈ ਭਾਈ, ਔਕੜਾਂ ਬਹੁਤ ਆਉਂਦੀਆਂ ਨੇ, ਡਰਨਾ ਨਹੀਂ, ਨਾ ਹੀ ਭਾਈ ਭਟਕਣਾ ਹੈ, ਨਾ ਕਦੇ ਗੁਰੂ ਸਾਹਿਬ ਦੇ ਕਟਾਕਸ਼ ਕਰਨਾ। ਬਸ ਸ਼ੁਕਰਾਨਾ ਹੀ ਭਾਈ, ਤੇਰਾ ਸ਼ੁਕਰ ਹੈ, ਤੇਰੀ ਆ ਬਹੁਤ ਬਹੁਤ ਕਿਰਪਾ ਮਹਾਰਾਜ, ਤੂੰ ਹੀ ਕਿਰਪਾ ਕਰਨ ਵਾਲਾ ਹੈ। ਕਿਉਂਕਿ ਕਿਉਂ ਕਹਿਣਾ ਇੰਨੀਆਂ ਗੱਲਾਂ, ਹੁਣ ਮਹਾਰਾਜ ਦਾ ਕਾਰਨ ਦੱਸਦੇ ਨੇ। ਨੀ ਧਰਿਆਂ ਤਰ, ਜਿਹਦਾ ਕੋਈ ਆਸਰਾ ਨਹੀਂ, ਵੀ ਸਾਰੇ ਆਸ ਟੁੱਟ ਜਾਂਦੇ ਨੇ, ਉਹਦਾ ਵੀ ਤਾਂ ਪਰਮਾਤਮਾ ਹੈ। ਤੇ ਨੀ ਧਰਿਆਂ ਤਰ ਤੇਰਾ ਚੇਰਿਆਂ ਇੱਕ ਨਾਮ ਆਧਾਰਾ। ਨਾਮ ਦਾ ਜਿਹੜਾ ਇੱਕੋ ਨਾਮ ਦਾ ਆਸਰਾ ਬਣ ਗਿਆ ਨਾ, ਆਧਾਰ ਬਣ ਗਿਆ, ਬੇਸ ਬਣ ਗਿਆ ਜੀਵਨ ਦਾ। ਜਿਸ ਪ੍ਰਾਣੀ ਨੇ ਗੁਰੂ ਦੇ ਚਰਨਾਂ ਨੂੰ ਜਾਂ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਕਮਾ ਕੇ ਆਪਣਾ ਆਧਾਰ ਬਣਾ ਲਿਆ ਵੀ ਗੁਰੂ ਦੀ ਗੱਲ ਬਸ ਕਮਾਣੀ ਹੈ ਤੇ ਗੁਰੂ ਅਨੁਸਾਰ ਜੀਵਨ ਜੀਣਾ, ਸਾਰੀ ਗੱਲ ਗੁਰੂ ਦੇ ਕੋਲ ਕਰਨੀ ਹੈ, ਸੰਸਾਰਕ ਵੀ ਅਧਿਆਤਮਿਕ ਵੀ, ਕੋਈ ਵੀ ਦਿੱਕਤ ਹੈ, ਆਧਾਰ ਨਾਮ ਬਣ ਜਾਏਗਾ। ਨਾਮ ਕਦੋਂ ਆਧਾਰ ਬਣੇਗਾ? ਜੇ ਬਾਰ ਬਾਰ ਬਾਣੀ ਪੜ੍ਹਾਂਗੇ, ਬਾਰ ਬਾਰ ਪਰਮਾਤਮਾ ਦਾ ਸ਼ੁਕਰਾਨਾ, ਇੱਕ ਪ੍ਰਵੇਸ਼ ਬਣ ਜਾਏਗਾ, ਇੱਕ ਵਾਤਾਵਰਨ ਬਣ ਜਾਏਗਾ, ਆਲੇ ਦੁਆਲੇ ਤੁਹਾਡਾ ਔਰਾ ਬਣ ਜਾਏਗਾ ਪਰਮਾਤਮਾ ਦੀ ਪਾਣ ਦੀ ਭੁੱਖ ਦਾ, ਪਰਮਾਤਮਾ ਦੇ ਪਿਆਰ ਦਾ। ਹਰ ਘੜੀ ਹਰ ਪਲ ਫਿਰ ਅੰਦਰੋਂ ਜੀਵ ਆਤਮਾ ਦੇ ਵਾਹਿਗੁਰੂ ਤੂੰ ਧੰਨ ਹੈ, ਤੇਰਾ ਸ਼ੁਕਰ ਹੈ। ਇਹ ਅਵਸਥਾ ਬਾਰ ਬਾਰ ਬਣਦੀ ਜਾਂਦੀ ਹੈ। ਤੇ ਕਿਉਂਕਿ ਪਰਮਾਤਮਾ ਨੀਂਹ ਧਰਿਆਂ ਦੀ ਧਰ, ਜਿਹਨਾਂ ਦਾ ਕੋਈ ਆਸਰਾ ਨਹੀਂ, ਉਹਨਾਂ ਦਾ ਵੀ ਆਸਰਾ ਪਰਮੇਸ਼ਰ ਹੈ ਜੀ। ਜੋ ਤੁਮ ਕਰੋ ਸੋਈ ਭਲ ਮਨ ਲੇਤਾ, ਸੋਈ ਭਲਾ ਮਨ ਲੇਤਾ ਮੁਕਤਾ। ਕਿ ਮੇਰਾ ਮਨ ਸ਼ਬਦ ਨਾਲ ਜੁੜ ਗਿਆ। ਜਿਨ੍ਹਾਂ ਪ੍ਰਾਣੀਆਂ ਉੱਤੇ ਸ਼ਬਦ ਦੇ ਨਾਲ ਜੁੜਿਆ ਕਿਰਪਾ ਹੋ ਗਈ, ਉਹ ਨਾ ਗੁਰੂ ਦੀ ਰਜ਼ਾ ਵਿੱਚ ਤੁਰਦੇ ਨੇ, ਉਹ ਗੁਰੂ ਦੇ ਭਾਣੇ ਵਿੱਚ ਤੁਰਦੇ ਨੇ। ਜੋ ਜੋ ਗੱਲ ਹੋ ਰਹੀ ਹੈ, ਜੋ ਵੀ ਵਰਤ ਰਹੇ, ਉਸ ਨੂੰ ਗੁਰੂ ਦਾ ਹੁਕਮ ਮੰਨ ਕੇ ਸਿਰ ਮੱਥੇ ਪ੍ਰਵਾਨ ਕਰਨ, ਖੁਸ਼ੀ ਖੁਸ਼ੀ ਪ੍ਰਵਾਨ ਕਰਦੇ ਨੇ। ਭਾਵ ਉਹ ਪ੍ਰਾਣੀ ਰੱਬ ਦੇ ਨਾਲ ਜੁੜ ਗਿਆ, ਸ਼ਬਦ ਦੇ ਨਾਲ ਜੁੜ ਕੇ ਕਿਰਪਾ ਹੋ ਗਈ, ਭਟਕਣਾ ਮੁੱਕ ਗਈ, ਬਾਰ ਬਾਰ ਮਨ ਬਾਹਰ ਨਹੀਂ ਡੋਲਦਾ, ਅੰਤਰਮੁਖੀ ਹੋ ਗਿਆ, ਅੰਤਰਾਤਮਾ ਵਸਦੇ ਪਰਮਾਤਮਾ ਦੀ ਪਛਾਣ ਹੋ ਗਈ। ਫਿਰ ਉਹ ਜੋ ਵੀ ਪਰਮਾਤਮਾ ਵਰਤਾਉਂਦਾ ਹੈ ਜਾਂ ਜੋ ਵੀ ਕੁਝ ਹੁੰਦਾ ਜ਼ਿੰਦਗੀ ਵਿੱਚ, ਉਸ ਨੂੰ ਸਤ ਕਰਕੇ ਪਰਮਾਤਮਾ ਹੁਕਮ ਜੀ, ਇਸ ਤਰ੍ਹਾਂ ਉਸ ਮੇਰੇ ਭਲੇ ਵਾਸਤੇ ਹੋਇਆ। ਅਰਦਾਸ ਕੀਤੀ, ਪ੍ਰਵਾਨ ਹੋ ਗਈ, ਭਲੇ ਵਾਸਤੇ। ਨਹੀਂ ਮਹਾਰਾਜ ਸੁਣੀ, ਭਲੇ ਵਾਸਤੇ। ਉਹ ਹਰ ਅਵਸਥਾ ਵਿੱਚ ਨਾ ਆਪਣੇ ਮਨ ਨੂੰ ਸ਼ਬਦ ਨਾਲ ਜੋੜ ਕੇ, ਆਪਣੇ ਗੁਰੂ ਤੇ ਭਰੋਸਾ ਰੱਖ ਕੇ, ਪਰਮਾਤਮਾ ਦੇ ਬਿਲਕੁਲ ਸਮਰਪਣ ਭਾਵਨਾ ਨਾਲ ਜੁੜ ਜਾਂਦਾ ਹੈ। ਗੁਰੂ ਪਿਆਰਿਓ, ਆਨੰਦ ਬਣਦਾ, ਉਹਦਾ ਖੇੜਾ ਜਿਹੜਾ ਚਿਹਰਾ ਖਿੜਿਆ ਰਹਿੰਦਾ, ਅੰਦਰੋਂ ਖੁਸ਼ੀ ਰਹਿੰਦੀ ਹੈ, ਇੱਕ ਆਨੰਦ ਬਣਦਾ ਹੈ। ਉਹ ਫਿਰ ਕਲਪਦਾ ਨਹੀਂ, ਭਟਕਦਾ ਨਹੀਂ, ਉਹ ਸਿਰਫ ਧੰਨਵਾਦ ਕਰਦਾ ਹੈ ਗੁਰੂ ਸਾਹਿਬ ਜੀ ਦਾ, ਕਿਉਂਕਿ ਵਾਹਿਗੁਰੂ ਆਪ ਹੀ ਕਿਰਪਾ ਕਰਨ ਵਾਲਾ ਹੈ। ਤੇ ਉਹ ਫਿਰ ਇਸ ਤਰ੍ਹਾਂ ਕੀਤਿਆਂ ਜੀਵ ਆਤਮਾ ਨੂੰ ਬੰਧਨਾਂ ਤੋਂ, ਦੁਨਿਆਵੀ ਵਿਕਾਰਾਂ ਤੋਂ ਹਟਾ ਕੇ ਨਾਮ ਨਾਲ ਜੋੜ ਕੇ ਮੁਕਤੀ ਪ੍ਰਦਾਨ ਕਰਦਾ ਹੈ। ਜਿਉਂਦੇ ਜੀ ਪ੍ਰਾਣੀ ਮੁਕਤ ਹੋ ਜਾਂਦੇ ਨੇ ਭਾਈ, ਜੇ ਨਾਮ ਜਪਾਂਗੇ। ਰੰਗ ਤਮਾਸ਼ੇ ਪਿੱਛੇ ਹਟ ਜਾਣਗੇ। ਜੀਵ ਆਤਮਾ ਦਾ ਮਨ ਬਾਰ ਬਾਰ ਪਰਮਾਤਮਾ ਦਾ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ। ਜੈਸੀ ਭੂਖ ਤੈਸੀ ਕਾ ਪੂਰਕ, ਅੰਦਰ ਭੁੱਖ ਲੱਗੇ ਰੱਬ ਨੂੰ ਪਾਣ ਦੀ, ਫਿਰ ਬਾਰ ਬਾਰ ਰੱਬ ਨੂੰ ਸੰਗਤ ਜੋੜ ਦਿੰਦੇ ਨੇ। ਹੁਣ ਗੁਰਸਿੱਖ ਪਿਆਰੇ ਮਿਲਣਗੇ, ਵਿਚਾਰ ਹੋਏਗੀ, ਹੋਰ ਆਨੰਦ ਬਣੇਗਾ ਗੁਰੂ ਸ਼ਬਦ ਦੇ ਨਾਲ ਜੁੜ ਕੇ। ਸਗਲ ਸਮਗਰੀ ਤੇਰੀਆਂ, ਸਭ ਤੇਰੀ ਜੁਗਤਾ। ਹੁਣ ਫਿਰ ਮਹਾਰਾਜ ਕਹਿਣ, ਕਿਉਂ ਭਾਈ ਮਨਾ, ਤੇਰਾ ਕੁਝ ਨਹੀਂ, ਸਾਰੀਆਂ ਸਮਗਰੀ ਜੋ ਪਦਾਰਥ ਨੇ ਉਹ ਤੇਰੀ ਹੀ, ਜੋ ਜੁਗਤ ਤੂੰ ਵਰਤਾਂਦਾ ਹੈ ਕਲਾ, ਇਹ ਵਾਹਿਗੁਰੂ ਤੇਰੀ ਹੈ। ਵੀ ਜੋ ਕਲਾ ਵਾਹਿਗੁਰੂ ਦੀ ਵਰਤ ਰਹੀ ਹੈ, ਭਾਣਾ ਵਰਤ ਰਿਹਾ ਹੈ, ਇਹ ਰੱਬ ਦਾ ਰੂਪ ਹੈ ਤੇ ਸਾਰੇ ਪਦਾਰਥ ਵੀ ਪਰਮੇਸ਼ਰ ਬਣਾਉਣ ਵਾਲਾ, ਜੀਆਂ ਨੂੰ ਦੇਣ ਵਾਲਾ ਹੈ ਜੀ। ਚਰਨ ਪਖਾਰੂੰ ਕਰ ਸੇਵਾ, ਚਰਨ ਪਖਾਰੂੰ ਸ਼ਬਦ ਨੂੰ ਨਿਹਾਰਾਂ, ਸ਼ਬਦ ਨੂੰ ਪਰਖਾਂ, ਸ਼ਬਦ ਦੀ ਕਮਾਈ ਕਰਾਂ ਤੇ ਸੇਵਾ ਕਰਾਂ। ਜੇ ਠਾਕੁਰ ਭਾਵੇ, ਜੇ ਗੁਰੂ ਨੂੰ ਪਰਮਾਤਮਾ ਨੂੰ ਕੋਈ ਜੀ ਭਾ ਜੇ, ਉਹੀ ਭਾਈ ਸੇਵਾ ਕਰਦਾ ਹੈ। ਜੇ ਰੱਬ ਦੀ ਕਿਰਪਾ ਹੋ ਜੇ ਨਾ, ਉਹੀ ਪ੍ਰਾਣੀ ਸ਼ਬਦ ਦੀ ਵਿਚਾਰ ਸੁਣਦਾ ਹੈ, ਕਰਦਾ, ਲਾਹਾ ਮਾਣਦਾ। ਜੇ ਠਾਕੁਰ ਭਾਵੇ, ਠਾਕੁਰ ਦੇ ਭਾਵ ਪਰਮੇਸ਼ਰ ਭਾਵੇ, ਜਿਸ ਦੇ ਪਰਮਾਤਮਾ ਤੁਠਾ ਹੋ ਜੇ, ਦਿਆਲ ਹੋ ਜੇ, ਹੋਏ ਕਿਰਪਾਲ ਦਿਆਲ ਪ੍ਰਭ, ਨਾਨਕ ਗੁਣ ਗਾਵੇ। ਵੀ ਪਰਮਾਤਮਾ ਦੀ ਕਿਰਪਾ ਨਾਲ ਹੀ, ਰੱਬ ਦੀ ਮਿਹਰ ਨਾਲ ਹੀ ਜੀਵ ਆਤਮਾ ਨਾਮ ਜਪਦੀ ਹੈ, ਜੀਵ ਆਤਮਾ ਧਾਰਮਿਕ ਕਰਮ ਕਰਦੀ ਹੈ, ਜੀਵ ਆਤਮਾ ਪਰਮਾਤਮਾ ਨਾਲ ਜੁੜਦੀ। ਆਪਣੇ ਵੱਸ ਦੀ ਗੱਲ ਨਹੀਂ, ਕੋਈ ਵੱਸ ਨਹੀਂ ਆਪਣਾ, ਕੋਈ ਜੋੜ ਨਹੀਂ ਕਰ ਸਕੀਏ, ਸਭ ਕੁਝ ਪਰਮਾਤਮਾ ਦੇ ਵੱਸ। ਜਦੋਂ ਇਹ ਅਵਸਥਾ ਬਣ ਗਈ ਤਾਂ ਸਮਝ ਲਓ ਤੁਹਾਡੇ ਮਨ ਵਿੱਚ ਗੁਰੂ ਸਾਹਿਬ ਦੀ ਕਿਰਪਾ ਆ ਗਈ ਹੈ। ਤੁਹਾਡੇ ਮਨ ਵਿੱਚ ਸ਼ਬਦ ਦਾ ਵਿਸ਼ਵਾਸ ਜਾਗ ਗਿਆ, ਤੁਹਾਡੇ ਮਨ ਨੇ ਸ਼ਬਦ ਨੂੰ ਕਬੂਲ ਕਰ ਲਿਆ। ਭਾਵ ਸ਼ਬਦ ਨਾਲ ਤੁਹਾਡਾ ਮਨ ਜੁੜ, ਹੁਣ ਦੁਨਿਆਵੀ ਫੁਰਨੇ ਆਪਣੇ ਆਪ ਹੀ ਛੱਡ ਜਾਂਦੇ ਨੇ। ਨਾਮ ਦਾ ਰੰਗ ਚੜ੍ਹ ਗਿਆ, ਹੁਣ ਦੁਨਿਆਵੀ ਰੰਗ ਤਮਾਸ਼ੇ ਉਸ ਨੂੰ ਭਟਕਾਉਂਦੇ ਨਹੀਂ, ਨਾ ਡੁਲਾਉਂਦੇ ਨੇ, ਕਿਉਂਕਿ ਉਹ ਮਨ ਹੋ ਗਿਆ ਗੁਰੂ ਦਾ। ਮਨ ਵੇਚੈ ਸਤਿਗੁਰ ਕੇ ਪਾਸ, ਤੇ ਸੇਵਕ ਕੇ ਕਾਜ ਰਾਸ। ਮਨ ਨੂੰ ਵੇਚਣਾ ਕੀ ਹੈ? ਆਪਣੇ ਫੁਰਨੇ ਹਟਾ ਕੇ ਗੁਰੂ ਸਾਹਿਬ ਦੇ ਫੁਰਨਿਆਂ ਅਨੁਸਾਰ ਆਪਣੇ ਮਨ ਨੂੰ ਬਣਾ ਲੈਣਾ। ਜੋ ਗੁਰੂ ਕਹਿ ਰਿਹਾ ਉਹ ਗੱਲ ਮੰਨ ਲੈਣੀ, ਸਮਝ ਲਓ ਤੁਹਾਡਾ ਮਨ ਗੁਰੂ ਦਾ ਹੋ ਗਿਆ। ਮਨ ਮਰਜ਼ੀ ਨਹੀਂ ਕਰਦੇ, ਗੁਰਮਤਿ ਦੇ ਧਾਰਨੀ ਬਣ ਜਾਂਦੇ ਹਨ। ਜੇ ਗੁਰਮਤਿ ਦੇ ਧਾਰਨੀ ਬਣ ਗਈ, ਹਰ ਕੰਮ ਵਿੱਚ ਗੁਰੂ ਅੱਗੇ ਹੈ, ਮਨਮੁਖ ਨਹੀਂ ਬਣਨਾ, ਮਨ ਦੀ ਮੋਹਰੀ ਨਹੀਂ ਚੱਲਦੀ, ਗੁਰੂ ਦੀ ਚੱਲਦੀ ਹੈ। ਵੀ ਗੁਰੂ ਅਨੁਸਾਰ ਆਪਾਂ ਹਰ ਕੰਮ ਕਰਦੇ ਹਾਂ ਤਾਂ ਫਿਰ ਕੀ ਹੋਏਗਾ? ਮਨ ਵੇਚੈ ਸਤਿਗੁਰ ਕੇ ਪਾਸ, ਤੇ ਸੇਵਕ ਕੀ ਕਾਰਜ ਰਾਸ। ਫਿਰ ਸੇਵਕ ਦੇ ਸਾਰੇ ਕੰਮ ਪੂਰੇ ਹੁੰਦੇ ਨੇ। ਉਹ ਗੁਣ ਗਾਉਂਦਾ ਗਾਉਂਦਾ ਰੱਬ ਦਾ ਰੂਪ ਹੋ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਨੇ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਉਂ ਜਿਉਂ ਰੱਬ ਦਾ ਨਾਮ ਜਪਾਂਗੇ, ਸੇਵਾ ਕਰਾਂਗੇ, ਨਾਮ ਜਪ ਜਪ ਕੋਈ ਕਾਮਨਾ ਤੋਂ ਰਹਿਤ, ਬਸ ਇਸ ਕਰਕੇ ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੂੰ ਦੁਨੀਆ ਨੂੰ ਪਾਲ ਰਿਹਾ ਹੈ, ਵਾਹਿਗੁਰੂ ਤੂੰ ਸਭ ਦਾ ਸਾਂਝਾ ਪਿਤਾ ਹੈ, ਸਭ ਉੱਤੇ ਕਿਰਪਾ ਕਰਦਾ ਹੈ, ਤੇਰੀ ਮਿਹਰ ਨਾਲ ਜ਼ਿੰਦਗੀ ਚੱਲ ਰਹੀ ਹੈ, ਬਸ ਮੈਂ ਤੇਰਾ ਨਾਮ ਜਪ ਰਿਹਾ। ਸਿਫਤ ਸਲਾਹ ਬਾਰ ਬਾਰ ਪ੍ਰਾਣੀ ਜਪਦਾ ਹੈ, ਨਾਮ ਜਪਦਾ ਹੈ ਨਾ, ਕੋਈ ਮੰਗ ਨਹੀਂ ਰੱਖਦਾ ਮਹਾਰਾਜ ਅੱਗੇ, ਕੋਈ ਵੀ ਮੰਗ ਨਹੀਂ, ਬਸ ਤੇਰਾ ਸ਼ੁਕਰ ਕਰਨਾ ਮਹਾਰਾਜ, ਜ਼ਿੰਦਗੀ ਬਖਸ਼ੀ, ਮਨੁੱਖੀ ਜਾਮਾ ਮਿਲਿਆ, ਧਰਮ ਦੀ ਕਿਰਤ ਕਰ ਰਹੇ ਹਾਂ, ਬੱਚੇ ਸੈੱਟ ਨੇ, ਕੰਮ ਕਾਰ ਚੜ੍ਹਦੀ ਕਲਾ, ਬਸ ਮਹਾਰਾਜ ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਇਹ ਭਾਵਨਾ ਪੈਦਾ ਹੋ ਜਾਏਗੀ ਨਾ, ਫਿਰ ਸਹਿਜੇ ਸਹਿਜੇ ਗੁਰੂ ਪਿਆਰਿਓ ਤੁਹਾਨੂੰ ਪ੍ਰਤੱਖ ਪਰਮਾਤਮਾ ਗੁਰੂ ਦੇ ਉਹ ਦਰਸ਼ਨ ਹੋ ਜਾਣਗੇ। ਸਹਿਜ ਸੁਭਾਇ ਅਚਿੰਤ ਪਰਮਾਤਮਾ ਨੂੰ ਗੁਰੂ ਪਿਆਰੇ ਇੱਕ ਭੁੱਖ ਹੁੰਦੀ ਹੈ, ਉਹ ਕਿਹੜੀ ਹੈ? ਜਿਵੇਂ ਜੀਵ ਆਤਮਾ ਜੋ ਆਮ ਤੌਰ ਤੇ ਪਦਾਰਥਾਂ ਨੂੰ ਲੋੜਦਾ ਹੈ, ਪਰਮਾਤਮਾ ਕੀ ਲੋੜਦਾ ਹੈ? ਕਿ ਗੋਬਿੰਦ ਭਗਤ ਭਾਉ ਕਾ ਭੂਖਾ। ਪਰਮਾਤਮਾ ਨੂੰ ਭੁੱਖ ਹੈ, ਗੁਰੂ ਪਿਆਰੇ ਆਉਣ, ਉਹਦੀ ਸਿਫਤ ਸਲਾਹ ਕਰਨ। ਭਾਵ ਪਰਮਾਤਮਾ ਨੂੰ ਪਿਆਰੀ ਹੈ ਭਜਨ ਬੰਦਗੀ। ਜਿਹੜਾ ਵੀ ਕਰੇਗਾ ਉਹ ਪਰਮਾਤਮਾ ਉਹਦੇ ਤੇ ਕਿਰਪਾ ਕਰਨਾ, ਉਹਦੇ ਵੱਲ ਪਰਮਾਤਮਾ ਹੋ ਜਾਏਗਾ, ਜਾਣੀ ਬਸ ਉਹਦੇ ਪਾਸੇ ਰੱਬ ਦੀ ਕਿਰਪਾ ਹੋ ਜਾਏਗੀ।
ਮਹਾਰਾਜ ਇਹ ਵੀ ਕਹਿੰਦੇ ਨੇ, ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੇ ਨ ਲਾਗੇ ਦੂਖ। ਪਰਮਾਤਮਾ ਨੂੰ ਪਾਉਣ ਦੀ ਤਾਂਘ ਵਿਰਾਗ ਪੈਦਾ ਹੋ ਗਿਆ, ਫਿਰ ਭਾਈ ਦੁੱਖਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਦੁੱਖਾਂ ਦਾ ਕਾਰਨ ਸਾਡੇ ਭੈੜੇ ਕਰਮ ਨੇ, ਸਾਡੀ ਭੈੜੀ ਸੋਚ, ਬੁਰੀ ਮਤ ਹੈ। ਬੁਰੀ ਮਤ ਨਾਲ, ਭੈੜੀ ਸੋਚ ਨਾਲ, ਵਿਚਾਰ ਅੰਦਰ ਪੈਦਾ ਹੋ ਗਿਆ। ਕਰਮ ਇੰਦਰੀ ਕੰਮ ਕਰ ਦਿੰਦੇ ਨੇ, ਬੁਰਾ ਕੰਮ ਹੋ ਗਿਆ, ਔਗਣ ਆ ਗਏ ਨੇ, ਆਪਣੇ ਆਪ ਹੀ ਦੁੱਖ ਲੱਗਣਾ ਹੈ। ਜੇ ਸੋਚ ਉੱਚੀ ਹੈ, ਪਰਮਾਤਮਾ ਦੇ ਉਪਦੇਸ਼ ਨਾਲ ਕਮਾਈ ਗਈ, ਗੁਰੂ ਦੇ ਉਪਦੇਸ਼ ਨਾਲ ਕਮਾਈ ਗਈ ਹੈ, ਫਿਰ ਸੁਰਤੀ ਉੱਚੀ ਹੋ ਜਾਏਗੀ। ਫਿਰ ਗੁਰੂ ਪਿਆਰ ਦੈਵੀ ਗੁਣ, ਦਇਆ, ਧਰਮ, ਸੀਲ, ਸੰਤੋਖ, ਇਹ ਸਾਰੇ ਗੁਣ ਜੀਵ ਆਤਮਾ ਟਿਕਦੇ ਨੇ, ਉਹਦੀ ਸੁਰਤ ਉੱਪਰ ਜਾਏਗੀ। ਉੱਚੀ ਸੁਰਤ ਲਿਜਾਣ ਵਾਸਤੇ ਗੁਰੂ ਪਿਆਰੇ ਪ੍ਰਯਤਨ ਕਰਨਾ ਪੜਦਾ ਹੈ। ਨੀਵੀਂ ਸੁਰਤ ਕਰਨ ਵਾਸਤੇ ਕੁਝ ਨਹੀਂ ਕਰਨਾ ਪੈਂਦਾ। ਭੈੜੀ ਸੰਗਤ ਮਿਲੀ, ਆਪਣੇ ਆਪ ਹੀ ਨੀਵੀਂ ਸੁਰਤ ਬਣ ਜਾਏਗੀ। ਉਦਾਹਰਣ ਵਜੋਂ ਜੇ ਪਾਣੀ ਨਿਵਾਣ ਵਿੱਚ ਭੇਜਣਾ ਹੋਵੇ, ਕੁਝ ਨਹੀਂ ਕਰਨਾ ਪੈਂਦਾ। ਪਾਣੀ ਨੂੰ ਸੁੱਟੋ, ਪਾਣੀ ਚਲਾ ਦਿਓ, ਅੱਗੇ ਨਿਵਾਣ ਨੀਵੀਂ ਥਾਂ ਹੈ, ਪਾਣੀ ਆਪ ਚਲਾ ਜਾਏਗਾ। ਜੇ ਪਾਣੀ ਉੱਚੇ ਪਾਸੇ ਪਹੁੰਚਾਉਣਾ ਹੈ ਤਾਂ ਪ੍ਰੈਸ਼ਰ ਦੀ ਲੋੜ ਪਏਗੀ, ਜ਼ੋਰ ਲਾਉਣਾ ਪੈਣਾ ਹੈ, ਮੋਟਰ ਲਾਉਣੀ ਪੈਣੀ ਪਾਣੀ ਉੱਪਰ ਪਹੁੰਚਾਉਣ ਵਾਸਤੇ। ਇਸੇ ਤਰ੍ਹਾਂ ਭਾਈ ਸੁਰਤ ਨੂੰ ਦੁਨਿਆਵੀ ਤਲ ਤੋਂ ਕੱਢ ਕੇ ਪਰਮਾਰਥ ਵਾਲੇ ਤਲ ਲਿਜਾਣ ਵਾਸਤੇ ਜ਼ਰੂਰੀ ਹੈ ਮਿਹਨਤ ਕਰਨੀ। ਜਿਨ ਹੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਨਾਲ ਚੌਂਕੜਾ ਮਾਰਨਾ ਪੈਣਾ, ਇਸ਼ਨਾਨ ਕਰਕੇ ਸਿਮਰਨ ਕਰਨਾ ਹੈ, ਨਾਮ ਜਪਣਾ, ਬਾਣੀ ਦਾ ਪਾਠ ਕਰਨਾ, ਸੰਗਤ ਕੇ ਸਾਰੇ ਉਪਰਾਲੇ ਧਾਰਮਿਕ ਕਰਮ ਕਰਨੇ ਪੈਂਦੇ ਨੇ। ਜਿਉਂ ਜਿਉਂ ਇਹ ਕਰਮ ਆਪਾਂ ਕਰਾਂਗੇ, ਜੇ ਰੱਬ ਨੂੰ ਭਾ ਗਏ, ਮਨ ਆਪਣੇ ਜ਼ੋਰ ਨਾਲ ਨਹੀਂ ਕਿ ਮੈਂ ਚੌਂਕੜਾ ਮਾਰ ਕੇ 2 ਘੰਟੇ 4 ਘੰਟੇ ਨਾਮ ਜਪਾਂ ਜੀ ਜਾਂ ਬਾਣੀ ਪੜ੍ਹਾਂ, ਗੁਰੂ ਦੀ ਕਿਰਪਾ ਮਿਲੇਗੀ। ਹਾਂ, ਤੁਹਾਡੀ ਬਾਣੀ ਪੜ੍ਹੀ ਸੁਣੀ ਰੱਬ ਨੂੰ ਪ੍ਰਵਾਨ ਹੋ ਗਈ, ਗੁਰੂ ਤੁਠਾ ਹੋ ਗਿਆ, ਮੇਰੀ ਜੀਵ ਆਤਮਾ ਮੈਨੂੰ ਪ੍ਰੇਮ ਨਾਲ ਪੜ੍ਹ ਰਹੀ ਹੈ, ਯਾਦ ਕਰ ਰਹੀ ਹੈ, ਬਸ ਸਮਝ ਲਓ ਤੁਸੀਂ ਰੱਬ ਨੂੰ ਭਾ, ਗੁਰੂ ਨੂੰ, ਫਿਰ ਕਿਰਪਾ ਹੋ ਜਾਏਗੀ। ਫਿਰ ਤੁਹਾਡੀ ਸੁਰਤ ਨਾ ਨੀਵੇਂ ਤਲ ਤੋਂ ਉੱਪਰ ਉੱਠ ਜਾਏਗੀ। ਫਿਰ ਦੁਨਿਆਵੀ ਨੀਵੇਂ ਫੁਰਨੇ ਆਪਣੇ ਆਪ ਦੂਰ ਹੋ ਜਾਂਦੇ ਹਨ। ਗੁਣ ਗਾਵਤ ਤੇਰੀ ਉਤਰਸ ਮੈਲ, ਜਿਉਂ ਜਿਉਂ ਗੁਣ ਗਾਵਾਂਗੇ ਵਿਕਾਰ ਪਿੱਛੇ ਹਟਣਗੇ ਤੇ ਗੁਣ ਅੰਦਰ ਟਿਕਣਗੇ। ਇਸੇ ਵਾਸਤੇ ਮਹਾਰਾਜ ਨੇ ਕਿਹਾ, ਭਾਈ ਗੁਰਬਾਣੀ ਨੂੰ ਗਾਓ, ਗੁਰਬਾਣੀ ਨੂੰ ਸੁਣੋ ਪ੍ਰੇਮ ਦੇ ਨਾਲ, ਆਪਣੇ ਆਪ ਕਿਰਪਾ ਹੋ ਜਾਏ। ਪਰ ਜ਼ਰੂਰ ਗੁਰੂ ਵਾਲੇ ਬਣੋ, ਲਾਹਾ ਜ਼ਰੂਰ 24 ਘੰਟੇ 'ਚ ਨਹੀਂ ਜ਼ਿਆਦਾ 24 ਮਿੰਟ ਹੀ ਕੱਢੋ, 15 ਮਿੰਟ ਹੀ ਕੱਢੋ, ਸਿਮਰਨ ਕਰੋ, ਨਿਤਨੇਮ ਜ਼ਰੂਰ ਕਰੋ। ਜਿਉਂ ਜਿਉਂ ਅਵਸਥਾ ਬਣੇਗੀ ਫਿਰ ਕਹਿਣ ਦੀ ਲੋੜ ਨਹੀਂ ਪੈਣੀ, ਆਪਣੇ ਆਪ ਹੀ ਤੁਹਾਡਾ ਮਨ ਅੰਮ੍ਰਿਤ ਵੇਲੇ ਉੱਠੇਗਾ, ਸਰੀਰ ਨੂੰ ਉਠਾਏਗਾ, ਇਸ਼ਨਾਨ ਪਾਣੀ ਕਰੋਗੇ ਤੇ ਪਹਿਲਾਂ ਪਰਮਾਤਮਾ ਦਾ ਨਾਮ ਜਪੋਗੇ, ਜਾਪ ਕਰੋਗੇ, ਪਾਠ ਕਰੋ, ਉਸ ਤੋਂ ਬਾਅਦ ਹੀ ਗੁਰੂ ਪਿਆਰੋ ਤੁਸੀਂ ਅੰਨ ਪਾਣੀ ਚਾਹ ਪਾਣੀ ਛਕੋਗੇ, ਕਿਉਂਕਿ ਮਨ ਵਿੱਚ ਭੁੱਖ ਲੱਗੀ ਹੈ ਪਰਮਾਤਮਾ ਦੇ ਪਿਆਰ ਦੀ, ਰੰਗ ਦੀ, ਪਰਮੇਸ਼ਰ ਦੇ। ਐਸੀ ਅਵਸਥਾ ਭਾਈ ਗੁਰੂ ਸਾਹਿਬ ਜੀ ਬਣਾਉਂਦੇ ਨੇ। ਸਮਰੱਥ ਗੁਰੂ ਨਾਲ ਜੁੜ ਕੇ ਲਾਹਾ ਲੈਣਾ ਹੈ, ਸਮਰੱਥ ਗੁਰੂ ਚਰਨਾਂ ਅਰਦਾਸ ਕਰਨੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਬਾਜਾਂ ਵਾਲੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਜੀ, ਤੇ ਪ੍ਰਤੱਖ ਧੰਨ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਹਾਜ਼ਰ ਨਾਜ਼ਰ ਨੇ। ਦੁਕਾਲੰ ਪਰਨਾਸੀ ਦਿਆਲੰ ਸਰੂਪੀ ਸਦਾ ਅੰਗ ਸੰਗੀ ਅਭੰਗ ਮੂਰਤੀ। ਬਿਲਕੁਲ ਨਹੀਂ ਭਾਈ ਭਟਕਣਾ, ਕੋਈ ਜੰਤਰ ਮੰਤਰ ਜਾਦੂ ਟੂਣਾ ਕਿਸੇ ਪਾਸੇ ਜਾਣਾ, ਬਸ ਇੱਕੋ ਪਰਮਾਤਮਾ ਦਾ ਨਾਮ ਜਪਿਆ ਕਰੋ। ਭਰੋਸੇ ਨਾਲ ਆਪਣੀ ਬੇਨਤੀ ਆਪ ਕਰਿਆ ਕਰੋ। ਗੁਰਦੁਆਰਾ ਸਾਹਿਬ ਜਾ ਕੇ ਧੰਨ ਕਹੋ ਗੁਰੂ ਸਾਹਿਬ ਜੀ ਨੂੰ, ਪਹਿਲਾਂ ਚੌਂਕੜਾ ਮਾਰ ਕੇ ਸਿਮਰਨ ਕਰੋ, ਫਿਰ ਆਪਣੀ ਬੇਨਤੀਆਂ ਕਰੋ ਤੇ ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਸਹਿਜੇ ਸਹਿਜੇ ਤੁਹਾਡੇ ਮਨ ਵਿੱਚ ਬਾਣੀ ਦਾ ਵਾਸ ਹੋ ਜਾਏਗਾ, ਨਾਮ ਪ੍ਰਗਾਸ ਹੋ ਜਾਏਗਾ, ਅਗਿਆਨਤਾ ਦੂਰ ਹੋ ਜਾਏਗੀ, ਗਿਆਨ ਰੂਪੀ ਚਾਨਣ ਮਿਲੇਗਾ। ਜਿਸ ਗਿਆਨ ਨਾਲ ਜੁੜ ਕੇ ਗੁਰੂ ਪਿਆਰਿਓ ਪਰਮਾਤਮਾ ਦੀ ਕਿਰਪਾ ਹੋ ਜਾਣੀ ਹੈ, ਇਹ ਜੀਵਨ ਬਣ ਜਾਏਗਾ ਜੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਗੁਰੂ ਸਾਹਿਬ ਕਿਰਪਾ ਕਰਨ, ਸਭ ਦੇ ਤੇ ਸਭ ਦਾ ਭਾ ਵਸੇ, ਸਭ ਨੂੰ ਗੁਰੂ ਵਾਲੇ ਬਣਾਉਣ। ਹੋਈਆਂ ਭੁੱਲਾਂ ਦੀ ਖਿਮਾ ਜੀ। ਗੁਰੂ ਮਾਰਗੇ ਵਾਸਤੇ ਕਿਰਪਾ ਕਰਨ, ਸੁਮੱਤ ਬਖਸ਼ਣ ਜੀ। ਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।